ਸਮਾਣਾ ਦੀ ਦਾਣਾ ਮੰਡੀ ਦੇ ਵਿੱਚ ਕਿਸਾਨਾਂ ਨੂੰ ਆਪਣਾ ਝੋਨਾ ਡੇਗਣ ਲਈ ਥਾਂ ਨਹੀਂ ਮਿਲ ਰਹੀ। ਆੜ੍ਹਤੀ ਪਰੇਸ਼ਾਨ ਹੈ lifting ਨਾ ਹੋਣ ਕਰਕੇ। Lifting ਨਾ ਹੋਣ ਕਰਕੇ 5 ਲੱਖ ਤੋਂ ਵੱਧ ਕੱਟਾ ਸਮਾਣਾ ਕੀ ਦਾਣਾ ਮੰਡੀ ਵਿੱਚ ਪਿਆ ਹੈ, ਕਿਉਂਕਿ ਮੰਡੀ ਛੋਟੀ ਪੈਣ ਲੱਗੀ ਹੈ। 20 ਏਕੜ ਦੇ ਵਿੱਚ ਔਰ ਮੰਡੀ ਵਧਾਈ ਜਾਵੇ ਤਾਂ ਕਿ ਕਿਸੇ ਤਰ੍ਹਾਂ ਸਬ ਯਾਰਡ ਬਣਾ ਕੇ ਕਿਸਾਨਾਂ ਤੇ ਵਪਾਰੀਆਂ ਨੂੰ ਫਾਇਦਾ ਹੋਵੇ। ਲੇਕਿਨ ਕਦੋਂ ਪ੍ਰਸ਼ਾਸਨ, ਕਦੋਂ ਮੰਡੀ ਬੋਰਡ ਇਸ ਪਾਸੇ ਧਿਆਨ ਦੇਵੇਗਾ, ਸਮਾਂ ਦੱਸੇਗਾ। ਲੇਕਿਨ ਫਿਲਹਾਲ ਕਿਸਾਨ ਵਪਾਰੀ ਪਰੇਸ਼ਾਨ ਹੈ, ਕਿਉਂਕਿ ਮੰਡੀਆਂ ਵਿੱਚ ਝੋਨਾ ਗੇਰਨ ਨੂੰ ਥਾਂ ਨਹੀਂ ਹੈ। ਪੰਜਾਬ ਦੇ ਵਿੱਚ ਸਮਾਣਾ ਦੀ ਦਾਣਾ ਮੰਡੀ ਦੇ ਵਿੱਚ ਹਾਲਾਤ ਬਦ ਤੋਂ ਬਦਤਰ ਹੋ ਰਹੇ ਹੈ। Lifting ਨਹੀਂ ਹੋ ਰਹੀ, ਸਪੈਸ਼ਲ ਲੱਗੀ ਹੋਈ ਹੈ। ਟਰੱਕ ਆਏ, ਟਰੱਕ 150 ਟਰੱਕ ਦੀ ਮੰਗ ਕਰਦੇ ਮੰਡੀ ਦੇ ਆੜ੍ਹਤੀ, ਮਿਲਦੇ ਹੈ ਪੰਜ ਸੱਤ, ਔਰ ਪੰਜ ਸੱਤ ਵੀ ਜੇ ਆਉਂਦੇ ਹੈ ਤਾਂ ਉਹਨਾਂ ਦੇ ਵੀ ਇਹਨਾਂ ਦਾ ਇਹ ਕਹਿਣਾ ਹੈ ਕਿ ਕੋਈ ਟਰੱਕਾਂ ਕੇ ਡਰਾਈਵਰ ਹੈ, ਉਹਨਾਂ ਕੋਲ ਪੈਸੇ ਮੰਗੇ ਜਾਂਦੇ। ਇਹ ਵੀ ਦੋਸ਼ ਇਹਨਾਂ ਵੱਲੋਂ ਉਹਨਾਂ ਤੇ ਲਾਇਆ ਜਾ ਰਿਹਾ ਹੈ। ਲੇਕਿਨ ਮੰਡੀ ਦੇ ਹਾਲਾਤ ਖਰਾਬ ਹੈ ਔਰ ਇਸ ਲਈ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ lifting ਦਾ ਮੁਕੰਮਲ ਪ੍ਰਬੰਧ ਜਲਦੀ ਜਲਦੀ ਕੀਤਾ ਜਾਵੇ ਤਾਂ ਕਿ ਕਿਸਾਨਾਂ ਵਪਾਰੀਆਂ ਨੂੰ ਕਿਸੇ ਤਰ੍ਹਾਂ ਕੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਪੁਰਸ਼ੋਤਮ ਜੀ, ਤੁਹਾਨੂੰ ਦਿਸੇ ਰਿਹਾ ਹੈ, ਪਿਛਲੇ ਪਾਸੇ ਫੋਟੋ ਲਓ ਤੁਸੀਂ ਇਹਦੇ ਵਿੱਚ, ਕੈਮਰੇ ਦੇ ਵਿੱਚ ਕੀ ਹਾਲਾਤ ਨੇ। ਕੋਈ ਟਰਾਲੀ ਗਿਰਨ ਦੀ ਜਗ੍ਹਾ ਹੈਗੀ ਹੈ? ਸੜਕਾਂ ਜਾਮ ਨੇ। ਪ੍ਰਸ਼ਾਸਨ ਨੂੰ ਸਾਨੂੰ ਹਫਤਾ ਹੋ ਗਿਆ ਬੇਨਤੀਆਂ ਕਰਦਿਆਂ ਨੂੰ। ਦੀਵਾਲੀ ਤੋਂ ਬਾਅਦ ਦੋ ਛੁੱਟੀਆਂ ਦੀਆਂ, ਉਦੋਂ ਬਾਅਦ 5 ਦਿਨਾਂ ਦੇ ਵਿੱਚ ਚਾਰ ਸਪੈਸ਼ਲਾਂ ਲੱਗ ਗਈਆਂ, ਸਾਨੂੰ ਕੋਈ ਟਰੱਕ ਨਹੀਂ ਮਿਲ ਰਿਹਾ। ਬੇਨਤੀਆਂ ਕਰਦਿਆਂ ਨੂੰ ਸਾਨੂੰ 5 ਦਿਨ ਹੋ ਗਏ। ਐਂਡ ਤੇ ਆ ਕੇ ਮੈਨੂੰ ਮਜਬੂਰ ਹੋ ਕੇ ਗੇਟਾਂ ਨੂੰ ਚਾਬੀ ਲਾ ਕੇ ਪ੍ਰਸ਼ਾਸਨ ਨੂੰ ਦੇਣੀ ਪਊ। ਜਦ ਇਹਨਾਂ ਕੋਲੇ lifting ਦਾ ਸਾਧਨ ਹੋ ਗਿਆ, ਫਿਰ ਖੋਲ ਦੇਣਗੇ। ਅਸੀਂ ਤਾਂ ਬੇਨਤੀ ਹੀ ਕਰ ਸਕਦੇ ਹਾਂ, ਹੋਰ ਅਸੀਂ ਕੀ ਕਰੀਏ?
ਮਾਲ ਕਿੰਨਾ ਕੁ ਹੈ?
ਮਾਲ 5 ਲੱਖ ਕੱਟਾ lifting ਹੋਣ ਵਾਲਾ ਪਿਆ ਹੈ। ਮੌਸਮ ਵਿਭਾਗ ਦੀ ਚੇਤਾਵਨੀ ਆਈ ਹੈ, ਅਰਬ ਸਾਗਰ ਦੇ ਵਿੱਚ ਕਮ ਹਵਾ ਦਾ ਦਬਾਅ ਬਣ ਰਿਹਾ ਹੈ, ਜਿਹਦੇ ਨਾਲ ਆਉਣ ਵਾਲੇ 5-4 ਦਿਨਾਂ ਦੇ ਵਿੱਚ 16 ਸੂਬਿਆਂ ਦੇ ਵਿੱਚ ਬਰਸਾਤ ਦਾ ਅਨੁਮਾਨ ਹੈ। ਜੇ ਬਰਸਾਤ ਪੈਗੀ ਤਾਂ ਆੜ੍ਹਤੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਊਗਾ। ਸ਼ੈਲਰ ਵਾਲੇ ਕਹਿਣਗੇ ਮੋਇਸਚਰ ਵੱਧਦਾ ਹੈ, ਕੱਟ ਲੱਗਣਗੇ, ਆੜ੍ਹਤੀ ਮਰਨ ਨੂੰ ਤਿਆਰ ਹੋਣਗੇ।
ਹਾਲਾਤ ਇਹ ਹੈ ਜੀ, ਮੰਡੀ ਭੰਡਾਰ ਭਰਿਆ ਪਿਆ ਹੈ ਆਪਣਾ, ਜੀਰੀ lifting ਹੋ ਨਹੀਂ ਰਹੀ। ਦੂਜੇ ਤੀਜੇ ਦਿਨ ਸਪੈਸ਼ਲ ਲੱਗ ਜਾਂਦੀ ਹੈ। Lifting ਦੀ ਬਹੁਤ ਵੱਡੀ ਪ੍ਰੋਬਲਮ, ਸਮੱਸਿਆ ਬਹੁਤ ਚੱਲ ਰਹੀ ਹੈ।
ਕਿੰਨਾ ਕੁ ਮਾਲ ਪਿਆ ਹੈ?
ਮਾਲ ਬਹੁਤ ਪਿਆ, ਲੱਖਾਂ ਦੀ ਤਾਦਾਦ ਚ ਕੱਟਾ ਪਿਆ। ਅਸੀਂ ਤਾਂ ਮੰਗ, ਸਾਡੀ ਤਾਂ ਇਹੀ ਮੰਗ ਹੈ ਵੀ ਪਲੀਜ਼ ਇਹਨੂੰ ਮਾਲ ਜਲਦੀ ਉਠਵਾਇਆ ਜਾਵੇ, lifting ਹੈ ਜਿਹੜੀ ਤੇਜ਼ ਕੀਤੀ ਜਾਵੇ ਤੇ ਜਿਹੜੀ ਆਹ ਸਪੈਸ਼ਲ ਹੈ 2-4 ਦਿਨ ਲੇਟ ਲਾਈਆਂ ਜਾਣ। ਇਸ ਕਰਕੇ ਮਾਲ ਦੀ ਬੜੀ ਉਰੇ ਉਹ ਹੈ, ਮਾਲ ਜ਼ਿਮੀਂਦਾਰ ਵੀ ਬੜਾ ਪਰੇਸ਼ਾਨ ਹੈ, ਢੇਰੀ ਕਰਨ ਨੂੰ ਕਿਤੇ ਵੀ ਕੋਈ ਜਗ੍ਹਾ ਨਹੀਂ ਹੈਗੀ।
ਵੀਰ ਜੀ, ਸਾਰਿਆਂ ਨਾਲੋਂ ਬੜੀ ਗੱਲ ਨਾ ਉਰੇ ਉਹਦੀ truck union ਦੀ ਬਹੁਤ ਬੜੀ ਸਮੱਸਿਆ ਜੀ। ਜਿਹੜੇ ਡਰਾਈਵਰ ਲੱਗੇ ਹੋਏ ਨਾ, ਇੰਨਾ ਬਲੈਕਮੇਲ ਕਰਨ ਲੱਗੇ ਹੋਏ ਆ, 500 ਰੁਪਏ ਤੋਂ ਲੈ ਕੇ 1500 ਰੁਪਏ ਟਰੱਕ ਤੱਕ ਲੈ ਰਹੇ ਆ। ਜਦੋਂ truck union ਚੋਂ ਗੱਡੀਆਂ ਕੱਢਦੇ ਆ, ਆ ਕੇ ਲਿਆ ਕੇ ਗੇਟ ਤੇ ਖੜਾ ਦਿੰਦੇ ਆ। ਜਿਹੜਾ ਤਾਂ ਉਹਨਾਂ ਨੂੰ ਪੈਸੇ ਦੇ ਦਿੰਦਾ, ਉਹਦੇ ਤਾਂ ਦੁਕਾਨ ਤੇ ਆ ਜਾਂਦੇ ਆ, ਜਿਹੜਾ ਨਹੀਂ ਉੱਥੇ ਟਾਲ ਮਟੋਲ ਕਰਦੇ ਫਿਰੀ ਜਾਂਦੇ ਆ। ਮੰਡੀ ਦੇ ਵਿੱਚ ਤਾਂ ਜੀ ਤੁਸੀਂ ਲਾ ਲਓ ਵੀ ਪੈਰ ਰੱਖਣ ਨੂੰ ਵੀ ਥਾਂ ਨਹੀਂ ਹੈਗੇ, ਸੜਕਾਂ ਜਾਮ ਹੋਈਆਂ ਪਈਆਂ ਜੀ।
ਕਿੰਨੀ ਕੁ ਬੋਰੀ ਹੋਣੀ?
ਇਹ ਪੋਜੀਸ਼ਨ ਅੰਦਾਜ਼ਾ 4 ਲੱਖ ਜਾਂ 5 ਲੱਖ ਦੇ ਲਗਭਗ ਤਾਂ ਹੈਗੀ ਹੈ ਜੀ ਮੰਡੀ ਦੇ ਵਿੱਚ ਬੋਰੀ। ਟਰੱਕ ਕੱਲ ਕਹਿ ਰਹੇ ਸੀ, ਕਹਿੰਦੇ ਜੀ 125 ਟਰੱਕ ਕਟਾਂਗੇ, ਪਰ ਮੰਡੀ ਦੇ ਵਿੱਚ ਤਾਂ ਤੁਸੀਂ ਲਾ ਲਓ ਵੀ ਕੋਈ 5 5.5 7 ਟਰੱਕ ਦੇਖਣ ਨੂੰ ਮਿਲ ਰਹੇ ਆ। ਉਹੀ ਤਾਂ ਗੱਲ ਹੈ ਜੀ, ਕਿੱਥੋਂ ਜੀ ਉਹ ਤਾਂ ਸਿਰੇ ਨਿਰਾ ਪੈਸਿਆਂ ਦੀ ਦੁਕਾਨ ਹੈ। ਜਿਹੜੇ ਮੰਨ ਲਓ 10 ਟਰੱਕ ਆ ਗਏ, 20 ਟਰੱਕ ਆ ਗਏ, ਜੇ ਆ ਵੀ ਗਏ ਤਾਂ ਉਹਨਾਂ ਦੁਕਾਨਾਂ ਤੇ ਜਾਣਗੇ ਜਿੱਥੇ ਇਹਨਾਂ ਨੂੰ 1000 ਰੁਪਏ ਟਰੱਕ ਮਿਲ ਰਿਹਾ ਜਾਂ 1500 ਰੁਪਏ ਟਰੱਕ ਮਿਲ ਰਿਹਾ।
ਇਸ 'ਚ ਇੱਦਾਂ ਹੋਇਆ ਕਿ ਪਹਿਲਾਂ ਤਾਂ ਸਾਡੀ ਲਿਫਟਿੰਗ ਇਹੋ ਜਿਹੀ ਗੱਲ ਨਹੀਂ, ਸਮੂਥ ਹੈ। ਅਸੀਂ ਬਾਰ-ਬਾਰ ਟਰਾਂਸਪੋਰਟਰ ਨਾਲ, ਆੜ੍ਹਤੀ ਨਾਲ, ਸਾਰਿਆਂ ਨਾਲ ਮੀਟਿੰਗ ਕਰਦੇ ਰਹਿੰਦੇ ਹਾਂ। ਅਤੇ ਰੀਸੈਂਟਲੀ ਕੀ ਹੋਇਆ ਕਿ FCI ਵੱਲੋਂ ਵੀਟ ਸਪੈਸ਼ਲਸ ਆ ਜਾਂਦੀਆਂ ਨੇ, ਜਿਵੇਂ ਕਿ ਸਾਡੇ ਹੁਣ ਤੱਕ ਤਿੰਨ ਸਪੈਸ਼ਲਸ ਆ ਗਈਆਂ ਅਤੇ ਰੀਸੈਂਟਲੀ 24 ਨੂੰ ਇੱਕ ਸਪੈਸ਼ਲ ਆਈ ਸੀ ਅਤੇ ਹੁਣ ਅੱਜ 27 ਨੂੰ ਵੀ ਵੀਟ ਸਪੈਸ਼ਲ ਹੈ। ਅਤੇ ਜਿਹਦੇ ਵਿੱਚ ਮਤਲਬ ਟਾਈਮ ਬਾਊਂਡ ਮੈਨਰ ਦੇ ਵਿੱਚ ਜਿਹੜੀ ਹੈਗੀ ਆ ਵੀਟ ਜਾਣੀ ਹੁੰਦੀ ਹੈਗੀ ਆ ਆਪਣੇ ਗੋਡਾਊਨਸ ਤੋਂ, ਤਾਂ ਉਹਦੇ ਵਿੱਚ ਜਿਹੜੀ ਲੇਬਰ ਆਪਣਾ ਵਰਕਰ ਮੈਨੇਜਮੈਂਟ ਕਮੇਟੀ ਹੁੰਦੀ ਹੈ, ਜਿਹੜੀ ਕਿ ਇਸ ਸਮੇਂ ਮੰਡੀਆਂ 'ਚੋਂ ਆਪਣੀ ਲਿਫਟਿੰਗ ਕਰਵਾਉਂਦੀ ਹੈਗੀ ਹੈ ਲੇਬਰ, ਅਤੇ ਉਹੀ ਲੇਬਰ ਜਿਹੜੀ ਹੈਗੀ ਆ ਉੱਧਰ ਟਰੱਕ ਦੀ ਲੋਡਿੰਗ 'ਤੇ ਉੱਧਰ ਚਲੀ ਜਾਂਦੀ ਹੈ, ਜਿਹਦੇ ਕਰਕੇ ਸਾਨੂੰ ਲੇਬਰ ਦੀ ਪ੍ਰੋਬਲਮ ਆਉਂਦੀ ਹੈ ਅਤੇ ਟਰਾਂਸਪੋਰਟ ਦੀ। ਅਤੇ ਉਹ ਕਿਉਂਕਿ ਐਗਰੀਮੈਂਟ ਦੋਨੇ ਪਾਸੇ ਹੋਇਆ ਹੁੰਦਾ, ਤਾਂ ਐਨੀ ਹਾਊ ਉਦੋਂ ਉਸ ਦਿਨ ਸਾਡੀ ਲਿਫਟਿੰਗ ਥੋੜ੍ਹੀ ਪੂਅਰ ਹੋ ਜਾਂਦੀ ਹੈ। ਉਸ ਦੇ ਰਿਗਾਰਡਿੰਗ ਅਸੀਂ ਵੈਸੇ ਹੀ ਉੱਚ ਅਧਿਕਾਰੀਆਂ ਧਿਆਨ 'ਚ ਲਿਆ ਚੁੱਕੇ ਹੈਗੇ ਹਾਂ ਵੀ ਜੇ ਸਾਡੀ ਸਪੈਸ਼ਲਸ ਇੱਥੇ ਦੁਬਾਰਾ ਨਾ ਆਉਣ, ਕਿਉਂਕਿ ਅਸੀਂ ਦੋ ਸਪੈਸ਼ਲਸ ਬੀਅਰ ਕਰ ਚੁੱਕੇ ਹਾਂ। ਅਤੇ ਸਪੈਸ਼ਲ ਇਕੱਲੀ ਸਮਾਣਾ ਨਹੀਂ ਹੈ, ਆਪਣੇ ਨਾਲ ਦੀ ਲੱਗਦੇ ਸਬ ਡਿਵੀਜ਼ਨ 'ਚ ਵੀ ਕਦੇ ਕਿਤੇ ਵਾਰੀ ਆ ਜਾਂਦੀ ਹੈ, ਕਦੇ ਕਿਤੇ ਟਰਨ ਵਾਈਜ਼ ਸਪੈਸ਼ਲਸ ਲੱਗ ਰਹੀਆਂ ਹੈਗੀਆਂ ਨੇ। ਤਾਂ ਹੁਣ ਅਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਵੀ ਵਰਕਰ ਮੈਨੇਜਮੈਂਟ ਕੋਲ ਜਿਹੜੀ ਆ ਲੇਬਰ ਦੀ ਟੋਲੀ ਹੈਗੀ ਆ, ਉਹ 'ਚੋਂ ਦੋ ਤਿੰਨ ਟੋਲੀਆਂ ਜਿਹੜੇ ਆਪਣੇ ਸ਼ੈਲਰ ਪਿੱਛੇ ਚੱਲ ਰਹੇ ਨੇ, ਜਿੱਥੇ ਅਜੇ ਮਾਲ ਨਹੀਂ ਗਿਆ, ਅਸੀਂ ਉੱਥੇ ਹੁਣੀ ਮੈਂ ਫੋਨ ਕਰਕੇ ਡਾਇਵਰਟ ਕੀਤਾ ਕਿ ਦੋ ਤਿੰਨ ਜਿਹੜੀ ਟੋਲੀਆਂ ਨੇ ਆਪਣੀਆਂ ਐਸੇ ਸ਼ੈਲਰਸ 'ਚ ਰਹਿਣਗੀਆਂ, ਉਹ ਵੀਟ ਵਾਲੇ ਪਾਸੇ ਨਹੀਂ ਜਾਣਗੀਆਂ। ਅਤੇ ਅੱਜ ਦਾ ਦਿਨ ਦਿੱਕਤ ਰਹੇਗੀ। ਅਤੇ ਅੱਜ ਉਸ ਦਿਨ ਵੀ ਜਿਵੇਂ 24 ਨੂੰ ਵੀ ਜਦੋਂ ਸਪੈਸ਼ਲ ਸੀਗੀ ਤਾਂ ਅਸੀਂ ਨੇ ਸਪੈਸ਼ਲ 5 ਵਜੇ ਟਰੱਕ ਕਟਵਾਏ ਸੀਗੇ, 70 ਟਰੱਕ ਸਪੈਸ਼ਲ ਕਟਵਾਏ ਸੀ ਅਤੇ ਉਹ ਰਾਤ ਤੱਕ ਚੱਲਦੇ ਰਹੇ ਨੇ। ਤਾਂ ਅੱਜ ਵੀ ਹੁਣ ਜਦੋਂ ਸਪੈਸ਼ਲ 8 ਘੰਟੇ 'ਚ ਖਤਮ ਹੁੰਦੀ ਹੈ, ਉਸ ਤੋਂ ਬਾਅਦ ਇਹਨੂੰ ਅਸੀਂ ਨੇ ਜਿਹੜਾ ਹੈਗਾ ਪੁਸ਼ ਅਪ ਕਰਾ ਦਾਂਗੇ ਲਿਫਟਿੰਗ ਨੂੰ ਅਤੇ ਕੱਲ੍ਹ ਤੱਕ ਇਹ ਨੋਰਮਲਾਈਜ਼ ਹੋ ਜਾਏਗਾ।
5 ਲੱਖ ਕੱਟਾ ਪਿਆ ਮੈਡਮ ਇਸ ਟਾਈਮ ਮੰਡੀ 'ਚ, ਆੜ੍ਹਤੀ ਪ੍ਰਧਾਨ ਨੇ ਦੱਸਿਆ।
ਹਾਂਜੀ, ਹੁਣ ਇਸ ਤਰ੍ਹਾਂ ਹੈਗਾ, ਸਾਡੇ ਕੋਲ ਜਿਹੜੀ ਕੱਲ੍ਹ ਤੱਕ ਤੇ ਮੇਰੇ ਕੋਲ ਸਟੇਟਮੈਂਟ ਆਪਣੇ 72,245 ਮੀਟ੍ਰਿਕ ਟਨ ਜਿਹੜੀ ਹੈਗੀ ਅਰਾਈਵਲ ਹੋਈ ਸੀ, ਜਿਹਦੇ ਵਿੱਚੋਂ ਅਸੀਂ 54,000 ਮੀਟ੍ਰਿਕ ਟਨ ਲਿਫਟ ਕਰਵਾ ਚੁੱਕੇ ਹਾਂ। ਸਾਢੇ ਕੁ 17 ਜਿਹੜੀ ਹੈਗੀ ਮੀਟ੍ਰਿਕ ਟਨ ਆਪਣੀ ਮੰਡੀ 'ਚ ਪਈ ਹੈਗੀ ਆ। ਅਤੇ ਜੇ ਅਸੀਂ ਇਹਨੂੰ ਬੜਾ ਮਤਲਬ ਉਹਨੂੰ ਇਫੈਕਟਿਵਲੀ ਕਰੀਏ ਤਾਂ ਸਾਡਾ 5-6 ਜਿਹੜਾ ਹੈਗਾ MT daily ਅਸੀਂ ਲਿਫਟ ਕਰਵਾ ਦਿੰਦੇ ਹਾਂ। ਤਾਂ ਅਸੀਂ ਉਹੀ ਪੁਸ਼ਅਪ ਕਰਵਾਵਾਂਗੇ। ਅੱਜ ਸ਼ਾਮ ਤੋਂ ਸਾਡੀ ਜਿਹੜੀ ਹੈਗੀ ਪਿਕਚਰ ਕਲੀਅਰ ਹੋ ਜਾਏਗੀ। ਤਾਂ ਇਹਨੂੰ ਵਿਦ ਐਫਰਟਸ ਅਸੀਂ ਕਰ ਰਹੇ ਹਾਂ ਅਤੇ ਸੈਕਟਰੀ ਮਾਰਕੀਟ ਕਮੇਟੀ, ਮੈਂ ਈਵਨ ਆਪਣੇ ਜਿਹੜੇ ਸਟੇਕ ਹੋਲਡਰਸ ਨੇ ਸਾਰਿਆਂ ਨਾਲ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ, ਕਦੇ ਫੋਨ 'ਤੇ, ਕਦੇ ਅਸੀਂ ਮਿਲਣਾ, ਤਾਂ ਸਮੇਂ ਤੋਂ ਸਮੇਂ ਉਹਨਾਂ ਦੀ ਗੱਲ ਸੁਣ ਕੇ ਅਸੀਂ ਰਿਜ਼ੋਲਵ ਕਰਵਾ ਰਹੇ ਹਾਂ ਅਤੇ ਅੱਜ ਸ਼ਾਮ ਨੂੰ ਨੋਰਮਲਾਈਜ਼ ਹੋ ਜਾਏਗਾ।
ਠੀਕ ਹੈ ਮੈਡਮ, thank you. Cameraman BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.